ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮੈਂਗੋ ਆਈਸਕ੍ਰੀਮ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੀ ਆਪਾਂ ਇਹ ਰੈਸਪੀ ਬਣਾਵਾਂਗੇ, ਇਹ 15 ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਮਤਲਬ ਇਹਨੂੰ ਤਿਆਰ ਕਰਨ ਲਈ 15 ਮਿੰਟ ਚਾਹੀਦੇ ਨੇ ਤੇ ਇਹ ਬਿਨਾ ਗੈਸ ਅਸੀਂ ਚਲਾਏ ਇਹ ਵਾਲੀ ਰੈਸਪੀ ਬਣਾ ਕੇ ਤਿਆਰ ਕਰਾਂਗੇ। ਤੇ ਆਓ ਇਹਨੂੰ ਬਣਾਉਣਾ ਸ਼ੁਰੂ ਕਰੀਏ। ਮੈਂਗੋ ਆਈਸਕ੍ਰੀਮ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ 1 ਕੱਪ ਲੈ ਲਵਾਂਗੇ ਦੁੱਧ ਦਾ। ਇਹ ਅਸੀਂ ਫੁੱਲ ਫੈਟ ਕਰੀਮ ਦੁੱਧ, ਜਿਹੜਾ ਮੱਝ ਦਾ ਦੁੱਧ ਹੁੰਦਾ ਹੈ, ਉਹ ਲਿਆ ਹੈ। 1 ਕੱਪ ਹੀ ਅਸੀਂ ਮਲਾਈ ਦਾ ਲਿਆ ਹੈ। 1 ਕੱਪ ਅਸੀਂ ਲਿਆ ਹੈ ਸੁੱਕਾ ਦੁੱਧ। ਅੱਧਾ ਕੱਪ ਦੇ ਕਰੀਬ ਅਸੀਂ ਖੰਡ ਲੈ ਲਵਾਂਗੇ ਤੇ 1 ਕੱਪ ਭਰ ਕੇ ਅਸੀਂ ਕੱਟੇ ਹੋਏ ਅੰਬ ਲੈ ਲਵਾਂਗੇ। ਅੰਬ ਅਸੀਂ ਲੈਣੇ ਪੱਕੇ, ਜਿਹੜੇ ਬਿਲਕੁਲ ਮਿੱਠੇ ਹੋਣ। ਹੁਣ ਅਸੀਂ ਸਭ ਤੋਂ ਪਹਿਲਾਂ ਮਿਕਸੀ ਦਾ ਇੱਕ ਵੱਡਾ ਜੱਗ ਲੈ ਲਵਾਂਗੇ। ਦੁੱਧ, ਮਲਾਈ ਤੇ ਸੁੱਕਾ ਦੁੱਧ, ਇਹਨਾਂ ਤਿੰਨਾਂ ਨੂੰ ਅਸੀਂ ਬਾਰੀ-ਬਾਰੀ ਸਿਰ ਇਸ ਜੱਗ ਦੇ ਵਿੱਚ ਪਾਵਾਂਗੇ। ਪਹਿਲਾਂ ਅਸੀਂ ਦੁੱਧ ਪਾ ਲਵਾਂਗੇ, ਫਿਰ ਅਸੀਂ ਮਲਾਈ ਪਾਵਾਂਗੇ, ਫਿਰ ਸੁੱਕਾ ਦੁੱਧ। ਇਹਨਾਂ ਤਿੰਨਾਂ ਨੂੰ ਅਸੀਂ ਥੋੜ੍ਹੀ ਦੇਰ ਦੇ ਲਈ ਗ੍ਰਾਈਂਡ ਕਰਨਾ ਹੈ, ਕਿਉਂਕਿ ਜਿਹੜਾ ਸੁੱਕਾ ਦੁੱਧ ਹੈ, ਮਲਾਈ ਹੈ, ਇਹ ਤਿੰਨੇ ਇਕੱਠੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਥੋੜ੍ਹੀ ਦੇਰ ਚਲਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਖੋਲ੍ਹ ਕੇ ਦੇਖ ਲਵਾਂਗੇ ਤੇ ਇੱਧਰ ਜਿਹੜਾ ਸਾਡਾ ਦੁੱਧ, ਮਲਾਈ ਤੇ ਸੁੱਕਾ ਦੁੱਧ ਹੈ, ਤਿੰਨੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਹੈ। ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਜਿਹੜਾ ਇਹ ਮਲਾਈ ਬੇਸ ਵਾਲਾ ਦੁੱਧ ਹੈਗਾ, ਇਹਨੂੰ ਅਸੀਂ ਕੱਢ ਲਵਾਂਗੇ। ਜਿਹੜਾ ਆਪਾਂ ਥੋੜ੍ਹਾ ਜਿਹਾ ਇਹ ਦੁੱਧ ਕੱਢਿਆ ਹੈ, ਇਹਨੂੰ ਆਪਾਂ ਫਰੀਜ਼ਰ ਦੇ ਵਿੱਚ ਠੰਡਾ ਹੋਣ ਲਈ ਰੱਖ ਦੇਵਾਂਗੇ। ਇੱਧਰ ਅਸੀਂ ਇਸੇ ਹੀ ਜੱਗ ਦੇ ਵਿੱਚ ਅੰਬ ਪਾ ਦੇਵਾਂਗੇ ਕੱਟੇ ਹੋਏ, ਜਿਹੜੇ ਇੱਕ ਕੌਲੀ ਭਰ ਕੇ ਅਸੀਂ ਕੱਟੇ ਸੀ। ਨਾਲ ਅਸੀਂ ਅੱਧਾ ਕੱਪ ਜਿਹੜਾ ਖੰਡ ਦਾ ਹੈ, ਉਹ ਵੀ ਪਾ ਦੇਵਾਂਗੇ। ਹੁਣ ਆਪਾਂ ਅੰਬਾਂ ਤੇ ਖੰਡ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਗ੍ਰਾਈਂਡ ਕਰ ਲਵਾਂਗੇ। ਚੰਗੀ ਤਰ੍ਹਾਂ ਬਿਲਕੁਲ ਜਿਹੜੇ ਅੰਬ ਤੇ ਉਹ ਹੈਗੇ ਆ, ਮਿਕਸ ਹੋ ਜਾਣਗੇ ਦੁੱਧ ਦੇ ਵਿੱਚ। ਹੁਣ ਅਸੀਂ ਇੱਕ ਕੱਚ ਦਾ ਬਰਤਨ ਲੈ ਲਵਾਂਗੇ। ਜਿਹੜਾ ਅਸੀਂ ਆਈਸਕ੍ਰੀਮ ਵਾਲਾ ਇਹ ਵਾਲਾ ਬੇਸ ਤਿਆਰ ਕੀਤਾ ਹੈ, ਇਹਨੂੰ ਅਸੀਂ ਇਸ ਕੱਚ ਦੇ ਬਰਤਨ ਦੇ ਵਿੱਚ ਪਾ ਦੇਵਾਂਗੇ ਸਾਰੇ ਨੂੰ ਚੰਗੀ ਤਰ੍ਹਾਂ। ਹੁਣ ਅਸੀਂ ਇਹਨੂੰ ਢੱਕ ਕੇ ਇੱਕ ਇਸ ਤਰ੍ਹਾਂ ਦੀ ਸ਼ੀਟ ਲੈ ਲਵਾਂਗੇ। ਢੱਕ ਕੇ ਇਹਨੂੰ ਸ਼ੀਟ ਦੇ ਨਾਲ ਹੀ ਢੱਕਣਾ ਹੈ। ਇਹਦੇ ਨਾਲ ਜਿਹੜੀ ਬਰਫ਼ ਹੈ, ਇਹਦੇ ਉੱਪਰ ਨਹੀਂ ਜੰਮੇਗੀ। ਸਿਰਫ ਅਸੀਂ 15 ਮਿੰਟ ਦੇ ਲਈ ਇਹਨੂੰ ਆਪਾਂ ਫਰੀਜ਼ਰ ਦੇ ਵਿੱਚ ਰੱਖਣਾ ਹੈ। 15 ਮਿੰਟ ਹੋ ਚੁੱਕੇ ਨੇ। ਹੁਣ ਅਸੀਂ ਇਹ ਵਾਲੀ ਸ਼ੀਟ ਇਹਦੇ ਉੱਪਰੋਂ ਦੀ ਹਟਾ ਦਿੰਦੇ ਹਾਂ। ਇਹਦੇ ਉੱਪਰ ਅਸੀਂ ਹੁਣ ਪਾਵਾਂਗੇ ਕੱਟੇ ਹੋਏ ਅੰਬ। ਅੰਬ ਪਾਉਣ ਤੋਂ ਪਹਿਲਾਂ ਅਸੀਂ ਇੱਕ ਵਾਰੀ ਚਮਚ ਦੇ ਨਾਲ ਹਲਕੀ ਜਿਹੀ ਛੇੜ ਮਾਰ ਲਵਾਂਗੇ। ਫਿਰ ਜਿਹੜੇ ਅਸੀਂ ਅੰਬ ਕੱਟ ਕੇ ਰੱਖੇ ਆ, ਇਹਦੇ ਉੱਪਰੋਂ ਦੀ ਅਸੀਂ ਪਾਵਾਂਗੇ। ਹੁਣ ਅੰਬ ਪਾ ਕੇ ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਸ ਤਰ੍ਹਾਂ। ਜਿਹੜਾ ਇੱਧਰ ਅਸੀਂ ਥੋੜ੍ਹਾ ਜਿਹਾ ਮਲਾਈ ਬੇਸ ਵਾਲਾ ਮਟੀਰੀਅਲ ਬਚਾ ਕੇ ਰੱਖਿਆ ਸੀ, ਆਹ ਦੇਖੋ, ਇਹ ਵੀ ਮੈਂ ਫਰੀਜ਼ਰ 'ਚ ਰੱਖਿਆ ਸੀ, ਹਲਕਾ ਜਿਹਾ ਜੰਮ ਗਿਆ ਹੈ ਤੇ ਇਹਨੂੰ ਵੀ ਅਸੀਂ ਇਹਦੇ ਉੱਪਰੋਂ ਦੀ ਇਸ ਤਰ੍ਹਾਂ ਪਾ ਦੇਵਾਂਗੇ। ਤੇ ਇਹ ਪਾਉਣ ਤੋਂ ਬਾਅਦ ਅਸੀਂ ਇਹਨੂੰ ਫਿਰ ਚਮਚ ਦੇ ਨਾਲ ਹਲਕਾ ਜਿਹਾ ਮਿਕਸ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਉਸੇ ਸ਼ੀਟ ਦੇ ਨਾਲ ਦੁਬਾਰਾ ਤੋਂ ਚੰਗੀ ਤਰ੍ਹਾਂ ਢੱਕ ਦੇਵਾਂਗੇ। ਇਹਨੂੰ ਅਸੀਂ ਪੂਰੀ ਰਾਤ ਦੇ ਲਈ ਫਰੀਜ਼ਰ ਦੇ ਵਿੱਚ ਰੱਖਣਾ ਹੈ। ਪੂਰੀ ਰਾਤ ਤੱਕ ਜਿਹੜੀ ਇਹ ਸਾਡੀ ਆਈਸਕ੍ਰੀਮ ਹੈਗੀ ਹੈ, ਚੰਗੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਜੰਮ ਜਾਵੇਗੀ ਚੰਗੀ ਤਰ੍ਹਾਂ। ਪਹਿਲਾਂ ਇਹਨੂੰ ਉੱਪਰੋਂ ਦੀ ਅਸੀਂ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਦੇ ਨਾਲ ਪ੍ਰੈਸ ਕਰਕੇ ਫਰੀਜ਼ਰ ਦੇ ਵਿੱਚ ਹੁਣ ਰੱਖ ਦਿੰਦੇ ਹਾਂ ਤੇ ਅਗਲੇ ਦਿਨ ਸਵੇਰ ਨੂੰ ਅਸੀਂ ਇਹਨੂੰ ਕੱਢ ਕੇ ਤੁਹਾਨੂੰ ਚੈੱਕ ਕਰਾਵਾਂਗੇ। ਅਗਲਾ ਦਿਨ ਸਵੇਰ ਹੋ ਚੁੱਕਾ ਹੈ। ਅਸੀਂ ਜਿਹੜੀ ਆਈਸਕ੍ਰੀਮ ਹੈ, ਇਹ ਕੱਢ ਲਈ ਹੈ। ਦੇਖੋ, ਜਿਹੜੀ ਇੱਧਰ ਸਾਡੀ ਆਈਸਕ੍ਰੀਮ ਹੈ, ਚੰਗੀ ਤਰ੍ਹਾਂ ਜੰਮ ਚੁੱਕੀ ਹੈ ਵਧੀਆ ਤਰੀਕੇ ਦੇ ਨਾਲ।
ਤੇ ਲੋ ਜੀ, ਜਿਹੜੀ ਸਾਡੀ ਆਈਸਕ੍ਰੀਮ ਹੈਗੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਮਲਾਈ ਵਾਲੀ ਆਈਸਕ੍ਰੀਮ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਕੋਈ ਵਿਪ ਕਰੀਮ ਦੀ ਜ਼ਰੂਰਤ ਨਹੀਂ ਪੈਣੀ ਹੈ। ਵਿਪ ਕਰੀਮ ਤੋਂ ਬਗੈਰ ਹੀ ਤੁਸੀਂ ਇਹ ਸਵਾਦ ਜਿਹੀ ਆਈਸਕ੍ਰੀਮ ਬੱਚਿਆਂ ਨੂੰ ਘਰ ਵਿੱਚ ਬਣਾ ਕੇ ਦਿਓ। ਜੇਕਰ ਤੁਸੀਂ ਸੁੱਕਾ ਦੁੱਧ ਨਹੀਂ ਹੈ ਜਾਂ ਨਹੀਂ ਪਾਉਣਾ ਚਾਹੁੰਦੇ ਹੋ, ਉਹਦੀ ਜਗ੍ਹਾ ਤੇ ਤੁਸੀਂ ਥੋੜ੍ਹੀ ਮਲਾਈ ਵੱਧ ਪਾ ਲਓ ਜਾਂ ਦੁੱਧ ਨੂੰ ਥੋੜ੍ਹਾ ਕਾੜ ਲਵੋ, ਦੁੱਧ ਨੂੰ ਸੰਘਣਾ ਕਰ ਲਵੋ ਤੇ ਆਈਸਕ੍ਰੀਮ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਿਲਾਓ ਘਰ ਦੇ ਵਿੱਚ ਹੀ, ਬਾਜ਼ਾਰ ਨਾਲੋਂ ਵਧੀਆ। ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਰੈਸਪੀ ਦੇ ਨਾਲ।